ਹਰ ਮਹੀਨੇ ਦੋ ਚਾਰ ਚਿੱਠੀਆਂ ਲਿਖਣੀਆਂ ਹੁੰਦੀਆਂ ਵਾ ਕਿ ਜਿਹੜੇ ਨਜਾਇਜ਼ ਕਬਜ਼ੇ ਆ, ਉਹ ਹਟਾਏ ਜਾਣ। ਔਰ ਜਿਹੜੀਆਂ ਰੇਹੜੀਆਂ ਔਰ ਇਹ ਜਿਹੜੇ ਕਬਜ਼ੇ ਆ, ਇਹ ਨਗਰ ਕੌਂਸਲ ਦਾ ਕੰਮ ਹੈਗਾ ਵਾ। ਔਰ ਅਸੀਂ ਉਹਨਾਂ ਨੂੰ ਵੀ ਅਪੀਲ ਕਰਨੇ ਆ ਕਿ ਇਹ ਜਿੰਨੀਆਂ ਵੀ ਇੱਥੇ ਰੇਹੜੀਆਂ ਲੱਗੀਆਂ ਵਾ, ਚਾਹੇ ਨਜਾਇਜ਼ ਆ, ਚਾਹੇ ਜੋ ਵੀ ਆ, ਜੋ ਪਬਲਿਕ ਦੀ ਸ਼ਿਕਾਇਤ ਆ, ਤੋ ਕਿਰਪਾ ਕਰਕੇ ਉਹ ਇਹ ਸਾਰੇ ਜਿਹੜੇ ਕਬਜ਼ੇ ਆ ਹਟਾਉਣ। ਜਿੱਥੇ ਉਹਨਾਂ ਨੂੰ ਸਾਡੀ ਜ਼ਰੂਰਤ ਆ, ਅਸੀਂ ਉਹਨਾਂ ਦੇ ਨਾਲ ਜਾਵਾਂਗੇ ਬਕਾਇਦਾ ਸਾਨੂੰ।
ਤੇ ਜਿਹੜਾ ਬੈਰੀਕੇਡ ਲੱਗਣ ਦੇ ਕਰਕੇ ਉਹ ਉਹਦੀ ਆੜ ਲੈ ਰਿਹਾ ਉਹ।
ਇਹ ਜਿਹੜੇ ਬੈਰੀਕੇਡ ਅਸੀਂ ਤਦ ਕੀਤੇ ਦੇ ਆ ਕਿ ਬਾਜ਼ਾਰ 'ਚ ਵੱਡੀ ਗੱਡੀ ਨਾ ਜਾ ਸਕੇ। ਜੇ ਬੈਰੀਕੇਡਾਂ ਦੀ ਆੜ 'ਚ ਕੰਮ ਕਰ ਰਿਹਾ ਤਾਂ ਅਸੀਂ ਬੈਰੀਕੇਡ ਇੱਥੋਂ ਚੁੱਕ ਦਾਂਗੇ, ਕੋਈ ਪ੍ਰੋਬਲਮ ਨਹੀਂ ਹੈਗੀ। ਲੇਕਿਨ ਇਹ ਜਿਹੜਾ ਕੰਮ ਸਾਰਾ ਵਾ ਨਗਰ ਕੌਂਸਲ ਦਾ ਹੀ ਆ। ਇਹ ਰੇਹੜੀ ਦਾ ਚਲਾਨ ਕਰਨਾ, ਇਹ ਜਿਹੜੀ ਰੇਹੜੀ ਖੜਨੀ ਆ, ਇਹ ਸਾਰਾ ਨਗਰ ਕੌਂਸਲ ਦਾ ਹੀ ਕੰਮ ਆ।
ਤੁਹਾਡੇ ਵੱਲੋਂ ਪੂਰਾ ਸਹਿਯੋਗ ਕੀਤਾ ਜਾਏ।
ਅਸੀਂ ਮਤਲਬ ਨਗਰ ਕੌਂਸਲ ਨੂੰ ਅਸੀਂ ਪੂਰਾ ਸਹਿਯੋਗ ਦਾਂਗੇ। ਜਦੋਂ ਵੀ ਸਾਨੂੰ ਆਵਾਜ਼ ਮਾਰਨਗੇ, ਅਸੀਂ ਸਾਰੇ ਕਰਮਚਾਰੀ ਉਹਨਾਂ ਨਾਲ ਜਾ ਕੇ ਇਹ ਸਾਰੇ ਕੰਮ ਕਰ ਲਾਂਗੇ ਅਸੀਂ।
ਤੇ ਸਰ, ਇੱਕ ਤੁਹਾਡੇ ਧਿਆਨ 'ਚ ਲਿਆਉਣਾ ਚਾਹਾਂਗੇ, ਮੱਛੀ ਮਾਰਕੀਟ ਦੇ ਜਿੱਥੇ ਬੈਰੀਕੇਡ ਲਗਾਇਆ ਗਿਆ ਮੱਛੀ ਮਾਰਕੀਟ ਚੌਂਕ, ਉਹਦੇ ਨਾਲ ਹੀ ਇੱਕ ਪੱਕੇ ਤੌਰ ਤੇ ਜਿਹੜਾ ਫੜੀ ਟਾਈਪ ਜਿਹੜੀ ਆ ਉਹ ਲੱਗ ਚੁੱਕੀ ਹੈ।
ਹਾਂ, ਜਰਾਬਾਂ ਵਾਲਾ।
ਹਾਂਜੀ, ਹਾਂਜੀ।
ਜਰਾਬਾਂ ਵਾਲਾ। ਮੈਂ ਭਾਜੀ ਉਸ ਸੰਬੰਧੀ ਤੁਸੀਂ ਨਾ ਅੱਜ ਟ੍ਰੈਫਿਕ ਇੰਚਾਰਜ ਦਾ ਵਿਊ ਜ਼ਰੂਰ ਲਿਓ। ਉਹ ਚੀਜ਼ ਦਾ ਮੈਂ ਬਿਲਕੁਲ ਮੰਨਦਾ ਆ ਵੀ ਉੱਥੇ ਨਾ ਉਹ ਆੜ ਲੈ ਰਿਹਾ ਉਹਦੀ ਬੈਰੀਕੇਡ ਦੀ। ਜੇਕਰ ਉਹ ਉੱਥੇ ਬੈਰੀਕੇਡ ਨਾ ਹੋਵੇ ਤੇ ਲੋਕ ਹੀ ਉਹਨੂੰ ਨਾ ਖੜਾ ਹੋਣ ਦੇਣ। ਉੱਥੇ ਲੋਕ ਹੀ ਉਹਨੂੰ ਨਾ ਖੜਾ ਹੋਣ ਦੇਣ। ਉਹਦਾ ਮੇਨ ਮਕਸਦ ਹੀ ਜਿਹੜਾ ਆ ਬੈਰੀਕੇਡ ਲਾਉਣ ਦਾ, ਉੱਥੇ ਲੱਗਣ ਦਾ ਕੋਈ ਰੀਜ਼ਨ ਨਹੀਂਗਾ, ਉਹਦਾ ਕੋਈ ਲੌਜਿਕ ਹੀ ਨਹੀਂਗਾ। ਉੱਥੇ ਬੈਰੀਕੇਡ ਲਾਉਣ ਦੀ ਕੀ ਜ਼ਰੂਰਤ ਆ? ਬੈਰੀਕੇਡ ਦਾ ਲੌਜਿਕ ਜਿਹੜਾ ਬੇਸਿਕਲੀ ਇਹ ਆ ਵੀ ਜੇ ਉਹ ਤੇ ਉਹਨੂੰ ਪਨਾਹ ਮਿਲ ਗਈ ਆ, ਉਹਦੇ ਵੱਲ ਵੇਖ ਕੇ ਹੋਰ ਵੀ ਆ। ਉੱਥੋਂ ਤੇ ਵਿਚਾਰੇ ਲੋਕਾਂ ਲਈ ਲੰਘਣਾ ਮੁਸ਼ਕਲ ਹੋ ਗਿਆ ਨਾ। ਬਿਲਕੁਲ ਜੀ, ਮੈਂ ਕਹਿੰਦਾ ਜੀ ਕੰਸਰਨਡ ਡਿਪਾਰਟਮੈਂਟ ਨਾਲ ਵੀ ਤੁਸੀਂ ਥੋੜਾ ਜਿਹਾ ਤਾਲਮੇਲ ਕਰੋ, ਟ੍ਰੈਫਿਕ ਇੰਚਾਰਜ ਨੂੰ ਪੁੱਛੋ ਉਹਨਾਂ ਦੀ, ਅਸੀਂ ਵੀ ਉਹਨਾਂ ਦੀਆਂ ਥੋੜੇ ਦਿਨਾਂ ਵਿੱਚ ਸੇਵਾਵਾਂ ਹੋਰ ਲੈਣ ਜਾ ਰਹੇ ਹਾਂ। ਦਿਨੇ ਵੀ ਇਹ ਜਿਹੜਾ ਆਪਾਂ ਸ਼ੁਰੂ ਕਰਾਂਗੇ।